ਚੰਦੂ ਮਾਜਰਾ, ਜੰਗੀਰ, ਉਹ ਲੌਂਗੋਵਾਲ, ਕਿਤੇ ਕਿਤੇ ਮੈਂ ਨਾਮ ਲਵਾਂ, ਉਹ ਤਾਂ ਉਹੀ ਧਿਰ, ਉਹੀ ਕੋਈ ਹੈ ਚੱਟੇ ਬੱਟੇ, ਅਸੀਂ ਉਹਨਾਂ ਨੂੰ ਨਹੀਂ ਪ੍ਰਵਾਨ ਕਰ ਸਕਦੇ।
ਮਤਲਬ ਕੱਲਾ ਇੰਜਨ ਬਦਲਿਆ ਗਾ, ਡੱਬੇ ਉਹੀ ਆ।
ਉਹੀ ਸਾਰਾ ਕੁਛ ਆ। ਗਿਆਨੀ ਹਰਪ੍ਰੀਤ ਸਿੰਘ ਦਾ ਕਿਰਦਾਰ ਠੀਕ ਆ, ਬੀਬੀ ਜੀ ਨੇ ਜੋ ਸਤਵੰਤ ਕੌਰ ਕੀ ਉਹਨਾਂ ਦਾ, ਉਹ ਠੀਕ ਨੇ, ਪਰ ਜਿਹੜਾ ਮਗਰ ਲੁੰਗ ਲਾਣਾ ਉਹਨਾਂ ਦੇ ਹੈ ਤਾਂ ਉਹੀ ਹੈ ਨਾ। ਉਦੋਂ ਕਿੱਥੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਹੋਈਆਂ ਸੀ, ਉਦੋਂ ਹਾਅ ਦਾ ਨਾਰਾ, ਉਦੋਂ ਰਾਜ ਭਾਗ ਭੋਗੇ ਇਹਨਾਂ ਨੇ, ਉਦੋਂ ਕੁਰਸੀਆਂ ਦੇ ਆਨੰਦ ਲੈਂਦੇ ਰਹੇ, ਉਦੋਂ ਗੋਲੀਆਂ ਚਲਾਈਆਂ, ਨਾਲ ਹੀ ਸੀ ਇਹ।
ਜੇ ਗਿਆਨੀ ਹਰਪ੍ਰੀਤ ਸਿੰਘ ਵਾਰਿਸ ਪੰਜਾਬ ਜਥੇਬੰਦੀ ਨਾਲ ਮਿਲਦੇ ਆ, ਉਹ ਆਪਦਾ ਅਲਾਈਅੰਸ ਤੁਹਾਡੇ ਨਾਲ ਕਰਦੇ ਆ ਵਾਰਿਸ ਪੰਜਾਬ ਜਥੇਬੰਦੀ ਦੇ ਨਾਲ, ਫਿਰ ਵੀ ਪ੍ਰਵਾਨਗੀ ਨਹੀਂ ਹੋਊਗੀ?
ਜੇ ਸਾਰੇ ਲੁੰਗ ਲਾਣਾ ਬਾਦਲਾ ਕੱਢਿਆ ਜਾਵੇ ਉਹਦੇ ਵਿੱਚੋਂ, ਫੇਰ ਪ੍ਰਵਾਨ ਹੋ ਸਕਦਾ, ਨਹੀਂ ਨਹੀਂ ਪ੍ਰਵਾਨ ਹੈ।
ਨਹੀਂ, ਅਲਾਈਅੰਸ ਨਹੀਂ ਹੋਊਗਾ।
ਬਿਲਕੁਲ।
ਪੰਜਾਬ ਜਥੇਬੰਦੀ ਨੂੰ ਲੈ ਕੇ ਵੀ ਮਾਰਕੀਟ 'ਚ ਚਰਚਾ ਇਹ ਚੱਲਦੀਆਂ ਨੇ ਕਿ ਆਪਸ 'ਚ ਦੋ ਧੜਿਆਂ ਦੇ ਵਿੱਚ ਆ, ਇਹਨਾਂ ਦੀ ਵੀ ਕਿਹੜਾ ਆਪਦੀ ਸਹਿਮਤੀ ਹੈਗੀ ਆ? ਤੁਸੀਂ ਹੁਣੇ ਕਿਹਾ ਕਿ ਅਕਾਲੀ ਦਲ ਦੋ ਧੜਿਆਂ 'ਚ ਆ, ਤੁਹਾਡੇ ਬਾਰੇ ਵੀ ਇਹੀ ਕਿਹਾ ਜਾਂਦਾ, ਇਹ ਵੀ ਦੋ ਧੜਿਆਂ 'ਚ ਆ।
ਤੇ ਮੈਂ ਤਾਂ ਕਿਸੇ ਧੜੇ 'ਚ ਹੈ ਹੀ ਨਹੀਂ, ਦੋ ਧੜੇ ਕਿੱਥੋਂ ਆ ਗਏ? ਇੱਕੋ ਹੀ ਧੜਾ, ਸਾਰੇ ਇਕੱਠੇ ਹੀ ਨੇ, ਕੋਈ ਦੋ ਧੜੇ ਨਹੀਂ ਹੈਗੇ।
ਲੱਗਦਾ ਕੋਈ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਆਪ ਸਰਕਾਰ ਕੁਝ ਪੰਜਾਬ ਦੇ ਭਲੇ ਲਈ ਕਰ ਸਕਦੀ ਹੈ?
ਜੇ ਇਹੀ ਜੀ ਪਹਿਲਾਂ ਧੰਨ ਧੰਨ 4 ਸਾਲਾਂ 'ਚ ਕਰਾਤੀ, ਉਹੀ ਜੀ ਇਸ ਸਾਲ 'ਚ ਧੰਨ ਧੰਨ ਕਰਾ ਦੇਣਗੇ ਜਿਹੜੇ ਇੱਕ ਸਾਲ ਰਹਿ ਗਿਆ। ਦੇਖੀ ਚੱਲੋ, ਤੁਹਾਡੇ ਕੋਲ ਹੀ ਆ।
ਹੁਣ ਤਾਂ ਉਹਨਾਂ ਨੇ ਮਿਸ਼ਨ ਰੰਗਲਾ ਪੰਜਾਬ ਚੜ੍ਹਦੀ ਕਲਾ ਪੰਜਾਬ ਦਾ ਨਾਅਰਾ ਵੀ ਦਿੱਤਾ, ਪੈਸੇ ਕਹੇ ਆ ਲੋਕਾਂ ਨੂੰ ਕਿ ਫੰਡ ਦਿਓ ਸਾਨੂੰ, ਅਸੀਂ ਪੰਜਾਬ ਨੂੰ ਮੁੜ ਸੋਨੇ ਦੀ ਚਿੜੀ ਬਣਾਵਾਂਗੇ।
ਤੇ ਉਹ ਫੰਡ ਕਿੱਥੇ ਜਾਊਗਾ? ਕੇਜਰੀਵਾਲ ਕੋਲੇ ਜਾਊਗਾ।
2027 ਦੀ ਚੋਣ ਬਹੁਤ ਅਹਿਮ ਹੋਣ ਵਾਲੀ ਹੈ, ਕਿਉਂਕਿ ਇਸ ਚੋਣ ਦੇ ਵਿੱਚ ਇੱਕ ਪੰਥਕ ਸਿਆਸਤ ਉੱਭਰ ਸਕਦੀ ਹੈ ਪੰਜਾਬ ਦੇ ਲਈ, ਕਿਉਂਕਿ ਪੰਜਾਬ ਦੇ ਵਿੱਚ ਇਸ ਵਕਤ ਪੰਥਕ ਧਿਰਾਂ ਇਲੈਕਟ੍ਰੋ ਪੋਲਿਟਿਕਸ ਦੇ ਅੰਦਰ ਐਂਟਰੀ ਕਰ ਚੁੱਕੀਆਂ ਨੇ। ਪੰਥਕ ਪਾਰਟੀਆਂ ਨੇ Amritpal ਸਿੰਘ ਦੀ ਵਾਰਿਸ ਪੰਜਾਬ ਦੇ ਅਕਾਲੀ ਦਲ ਹੋਵੇ ਜਾਂ ਫਿਰ ਨਵਾਂ ਬਣਿਆ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਪ੍ਰਧਾਨ ਬਣੇ ਹੋਣ। ਅੱਜ ਰਾਜਾ ਰਾਜ ਸਿੰਘ ਵੀ ਨਿਹੰਗ ਸਿੰਘ ਬਾਬਾ ਜੀ ਦੇ ਵੱਲੋਂ ਵੀ ਦੀਪ ਸਿੱਧੂ ਦੀ ਵਰ੍ਹੇਗੰਢ ਦੇ ਉੱਤੇ, ਵਾਰਿਸ ਪੰਜਾਬ ਜਥੇਬੰਦੀ ਦੀ ਵਰ੍ਹੇਗੰਢ ਦੇ ਉੱਤੇ ਇਹਨਾਂ ਨੇ ਕਿਹਾ ਕਿ 27 ਅਹਿਮ ਹੋ ਸਕਦਾ, ਕਿਉਂਕਿ ਦੀਪ ਕਹਿੰਦਾ ਸੀ 27 ਦੇ ਵਿੱਚ ਗਰਾਊਂਡ ਪੱਧਰਾ ਹੋ ਜਾਵੇਗਾ। ਗੱਲਬਾਤ ਕਰਦੇ ਆ, ਸਾਡੇ ਨਾਲ ਨਿਹੰਗ ਰਾਜਾ ਰਾਜ ਸਿੰਘ ਖੁਦ ਮੌਜੂਦ ਨੇ, ਫਤਿਹ ਸਾਂਝ ਪਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, 2027 ਦੀ ਚੋਣ ਨੂੰ ਲੈ ਕੇ ਤੁਸੀਂ ਅੱਜ ਸਪੀਚ 'ਚ ਵੀ ਕਿਹਾ ਕਿ ਦੀਪ ਕਹਿੰਦਾ ਸੀ ਗਰਾਊਂਡ 27 ਤੱਕ ਅਸੀਂ ਤਿਆਰ ਕਰ ਲਾਂਗੇ, ਤੁਹਾਨੂੰ ਲੱਗਦਾ ਤਿਆਰ ਹੋ ਗਿਆ 2027 ਲਈ ਗਰਾਊਂਡ ਪੰਥਕ ਸਿਆਸਤ ਦੇ ਲਈ?
ਬਿਲਕੁਲ, ਬਾਹ ਤਾਂ ਤਿਆਰ ਆ, ਸੁਹਾਗਾ ਵੱਜਣ ਵਾਲਾ ਰਹਿ ਗਿਆ, ਉਹ ਵੀ ਵੱਜ ਜੂਗਾ। ਜਦ ਤੱਕ ਹਰ ਹਾਲਤ 'ਚ ਵਾਰਸ ਪੰਜਾਬ ਦੇ ਜਿੱਤਣਗੇ 2027 ਦੀਆਂ ਇਲੈਕਸ਼ਨਾਂ। ਅਸੀਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ, ਆਓ ਸ਼੍ਰੋਮਣੀ ਅਕਾਲੀ ਦਲ, ਵਾਰਸ ਪੰਜਾਬ, ਇਹਨਾਂ ਦਾ ਸਾਥ ਦਈਏ। ਭਾਈ Amritpal ਸਿੰਘ, ਮਨਦੀਪ ਸਿੱਧੂ, ਜਿੰਨੇ ਵੀ ਸਾਡੇ ਸਰਬਜੀਤ ਸਿੰਘ ਮਲੋਆ, ਜਿੰਨੇ ਸਾਡੇ ਵਾਰਸ ਪੰਜਾਬ ਦੇ ਲੀਡਰ ਨੇ, ਆਪਾਂ ਇਹਨਾਂ ਦੇ ਨਾਲ ਖੜ੍ਹਨਾ। ਦੇਖੋ, ਅਸੀਂ ਕੋਈ ਇਲੈਕਸ਼ਨ ਨਹੀਂ ਲੜਨੀ, ਅਸੀਂ ਸਿਰਫ ਝਾੜੂ ਬਰਦਾਰ ਆ ਪੰਥ ਦੇ, ਸੱਚ ਹੱਕ ਸੱਚ ਤੇ ਖੜ੍ਹੇ ਹਾਂ। ਮੈਂ ਬੇਨਤੀ ਕਰਨਾ ਚਾਹੁੰਦਾ, ਬਹੁਤ ਕੁਝ ਦੇਖ ਲਿਆ ਅਸੀਂ, ਕਾਂਗਰਸ ਵੀ ਦੇਖ ਲਈ, ਅਸੀਂ ਅਕਾਲੀ ਵੀ ਦੇਖ ਲਈ, ਭਾਜਪਾ ਵੀ ਦੇਖ ਲਈ, ਆਪ ਵਾਲੇ ਵੀ ਦੇਖੀ ਜਾਂਦੇ ਇਹਨਾਂ ਨੂੰ। ਇਹਨਾਂ ਦੇ ਪੱਲੇ ਥੱਲੇ ਕੱਖ ਨਹੀਂ, ਇਹ ਦਿੱਲੀ ਤੋਂ ਚੱਲਦੇ ਨੇ। ਪੰਜਾਬ ਉਹਨਾਂ ਨੇ ਬਰਬਾਦੀ ਲਿਆ ਤੀ। ਕਿਸੇ ਸਰਕਾਰ ਨੇ ਇੱਥੇ ਚਿੱਟਾ ਲਿਆ ਤਾ, ਕਿਸੇ ਨੇ ਸਾਨੂੰ ਗੈਂਗਸਟਰ ਕਹਿ ਕੇ ਮਾਰਤਾ, ਕਿਸੇ ਨੇ ਸਾਨੂੰ ਅੱਤਵਾਦੀ ਕਹਿ ਕੇ ਮਾਰਤਾ, ਕਦੇ ਵੱਖਵਾਦੀ ਕਹਿ ਕੇ ਮਾਰਤਾ, ਕਿਸੇ ਨੇ ਪਾਣੀ ਛੱਡ ਕੇ ਮਾਰਤਾ। ਸੋ ਇਹ ਸਾਰੇ ਪਾਸੇ punjab ਨੂੰ ਮਾਰ ਪੈ ਰਹੀ ਆ। ਦਿੱਲੀ ਦੀ ਸੋਚ ਅਸੀਂ ਉਹ ਨਹੀਂ ਚਾਹੁੰਦੇ ਵੀ ਇੱਥੇ ਹਾਵੀ ਹੋਵੇ। ਇਸ ਕਰਕੇ ਸਾਨੂੰ ਜ਼ਰੂਰਤ ਹੈ ਵਾਰਸ punjab ਜਥੇਬੰਦੀ ਦੇ ਜਿਹੜੇ ਹੈਗੇ ਆਗੂ ਨੇ, ਉਹਨੂੰ ਕਾਮਯਾਬ ਕਰਨ ਦੀ।
ਤੁਸੀਂ ਇੱਕ ਪੰਥ ਦੇ ਜਥੇਦਾਰ ਹੋ, ਤੁਸੀਂ ਪੰਥ ਦੀ ਨੁਮਾਇੰਦਗੀ ਕਰਨੀ ਹੈ, ਪਰ ਤੁਸੀਂ ਇੱਕ ਪੋਲੀਟੀਕਲ ਧਿਰ ਨੂੰ ਸਪੋਰਟ ਕਿਵੇਂ ਕਰ ਸਕਦੇ ਹੋ? ਇਹ ਵੀ ਤੁਹਾਡੇ ਤੇ ਨਾਲ ਸਵਾਲ ਖੜਾ ਹੁੰਦਾ। ਜਿੱਥੇ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਹੁਣ ਉਹ ਅਕਾਲੀ ਦਲ ਦੇ ਪ੍ਰਧਾਨ ਬਣੇ ਆ, ਉਹ ਵੀ ਤਾਂ ਪੰਥਕ ਜਮਾਤ, ਪੰਥ ਦੀ ਖੇਤਰੀ ਪਾਰਟੀ ਜਿਹੜੀ ਐਸਜੀਪੀਸੀ ਤੋਂ ਬਾਅਦ ਗਠਨ ਹੋਈ ਸੀ, ਪੰਥ ਨੇ ਗਠਨ ਕੀਤੀ ਸੀ, ਸਿਰ ਦੇ ਕੇ ਬਣਾਈ ਗਈ ਪਾਰਟੀ ਸੀ।
ਦੇਖੋ, ਹੁਣ ਮੈਨੂੰ ਐਂ ਦੱਸੋ ਵੀ ਉਹਨਾਂ ਵਿੱਚ ਆਪਸ ਵਿੱਚ ਰੁਲਝੇ ਪਏ ਨੇ ਉਹ ਬਾਦਲ ਤੇ ਗਿਆਨੀ ਹਰਪ੍ਰੀਤ ਸਿੰਘ, ਉਹ ਆਪਸ ਵਿੱਚ ਉਲਝੇ ਪਏ ਨੇ। ਇਸ ਵੇਲੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਪੰਥ ਉਹਨਾਂ ਨੇ ਜਿਹੜਾ ਅਕਾਲੀ ਦਲ ਜਥੇਦਾਰ ਬਣਾਇਆ, ਪਰ ਉਹਦੇ ਵਿੱਚ ਤਾਂ ਉਹੀ ਧਿਰਾਂ ਨੇ ਨਾ, ਉਹੀ ਬੰਦੇ ਨੇ ਨਾ ਜਿਹੜੇ ਬਾਦਲ ਦੇ ਨਾਲੋਂ ਟੁੱਟ ਕੇ ਗਏ ਨੇ ਬਾਗੀ ਧੜੇ ਵਾਲੇ। ਉਹਨਾਂ ਨੂੰ ਅਸੀਂ ਕਿਵੇਂ ਪ੍ਰਵਾਨ ਕਰ ਲਾਂਗੇ? Punjab ਦੇ ਲੋਕ ਉਹਨਾਂ ਨੂੰ ਕਿਵੇਂ ਪ੍ਰਵਾਨ ਕਰ ਲੈਣਗੇ? ਚੰਦੂ ਮਾਜਰਾ, ਜੰਗੀਰ, ਉਹ ਲੌਂਗੋਵਾਲ, ਕਿਤੇ ਕਿਤੇ ਮੈਂ ਨਾਮ ਲਵਾਂ, ਉਹ ਤਾਂ ਉਹੀ ਧਿਰਾਂ, ਉਹੀ ਕੋਈ ਹੈ ਚੱਟੇ ਬੱਟੇ, ਅਸੀਂ ਉਹਨਾਂ ਨੂੰ ਨਹੀਂ ਪ੍ਰਵਾਨ ਕਰ ਸਕਦੇ।
ਮਤਲਬ ਕੱਲਾ ਇੰਜਨ ਬਦਲਿਆ ਗਾ, ਡੱਬੇ ਉਹੀ ਆ।
ਉਹੀ ਸਾਰਾ ਕੁਛ ਆ, ਇਹ ਇੱਕੋ ਹੀ ਬੇਲ ਦੇ ਕੱਦੂ ਨੇ ਸਾਰੇ। ਗਿਆਨੀ ਹਰਪ੍ਰੀਤ ਸਿੰਘ ਦਾ ਕਿਰਦਾਰ ਠੀਕ ਆ, ਬੀਬੀ ਜੀ ਨੇ ਜੋ ਸਤਵੰਤ ਕੌਰ ਕੀ ਉਹਨਾਂ ਦਾ, ਉਹ ਠੀਕ ਨੇ, ਪਰ ਜਿਹੜਾ ਮਗਰ ਲੁੰਗ ਲਾਣਾ ਉਹਨਾਂ ਦੇ ਹੈ ਤਾਂ ਉਹੀ ਹੈ ਨਾ, ਜਿਨ੍ਹਾਂ ਨੇ ਹਮੇਸ਼ਾ ਪੰਥ ਤੇ punjab ਦੇ ਪਿੱਠ ਦੇ ਵਿੱਚ ਛੁਰੇ ਮਾਰੇ ਨੇ। ਉਦੋਂ ਕਿੱਥੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਸੀ, ਉਦੋਂ ਹਾਅ ਦਾ ਨਾਰਾ, ਉਦੋਂ ਰਾਜ ਭਾਗ ਭੋਗੇ ਇਹਨਾਂ ਨੇ, ਉਦੋਂ ਕੁਰਸੀਆਂ ਦੇ ਆਨੰਦ ਲੈਂਦੇ ਰਹੇ, ਉਦੋਂ ਗੋਲੀਆਂ ਚਲਾਈਆਂ ਨਾਲ ਹੀ ਸੀ ਇਹ। ਇਹਨਾਂ ਨੇ ਤੇ punjab ਦੇ ਜਿਹੜਾ ਹੈਗਾ ਉਹ ਬਰਬਾਦ ਕਰਤਾ ਸੀ। ਇਹਨਾਂ ਨੂੰ ਕਿਵੇਂ ਲੋਕ ਪ੍ਰਵਾਨ ਕਰਨਗੇ? ਇਹਨਾਂ ਨੂੰ ਪ੍ਰਵਾਨ ਨਹੀਂ ਕਰ ਸਕਦੇ, ਇਹ ਪੰਥ ਦੇ ਧਿਰ ਹੋ ਹੀ ਨਹੀਂ ਸਕਦੀ ਹੈਗੀ।
ਜੇ ਗਿਆਨੀ ਹਰਪ੍ਰੀਤ ਸਿੰਘ ਵਾਰਸ punjab ਜਥੇਬੰਦੀ ਨਾਲ ਮਿਲਦੇ ਆ, ਉਹ ਆਪਦਾ ਅਲਾਈਅੰਸ ਤੁਹਾਡੇ ਨਾਲ ਕਰਦੇ ਆ ਵਾਰਸ punjab ਜਥੇਬੰਦੀ ਦੇ ਨਾਲ, ਫਿਰ ਵੀ ਪ੍ਰਵਾਨਗੀ ਨਹੀਂ ਹੋਊਗੀ?
ਜੇ ਸਾਰੇ ਲੁੰਗ ਲਾਣਾ ਬਾਦਲ ਕੱਢਿਆ ਜਾਵੇ ਉਹਦੇ ਵਿੱਚੋਂ, ਫੇਰ ਪ੍ਰਵਾਨ ਹੋ ਸਕਦਾ, ਨਹੀਂ ਨਹੀਂ ਪ੍ਰਵਾਨ ਹੈ।
ਨਹੀਂ, ਅਲਾਈਅੰਸ ਨਹੀਂ ਹੋਊਗਾ।
ਬਿਲਕੁਲ ਨਹੀਂ, ਕਰਨਾ ਵੀ ਨਹੀਂ ਚਾਹੀਦਾ। ਉਹਨਾਂ ਨੇ ਆਪਸ ਵਿੱਚ ਉਲਝ ਕੇ ਰਹਿ ਜਾਣਾ, ਸਾਨੂੰ ਉਹਨਾਂ ਦਾ ਕੀ ਮਤਲਬ? ਅਸੀਂ ਤਾਂ ਸਿਰਫ punjab ਦੀ ਪੰਥ ਦੀ ਗੱਲ ਕਰਨੀ ਆ।
ਪਰ ਮੌਜੂਦਾ ਹਕੂਮਤਾਂ ਜਿਹੜੇ ਦੂਜੇ ਵਿਰੋਧੀ ਧਿਰ ਆ, ਉਹ ਕਹਿੰਦੇ ਇਹ ਮਾਹੌਲ ਖਰਾਬ ਕਰਦੇ ਆ punjab ਦਾ, ਭੜਕਾਊ ਬਿਆਨ, ਭੜਕਾਊ ਭਾਸ਼ਣ, ਇਹ ਵੱਖਰੇ ਰਾਜ ਦੀਆਂ ਗੱਲਾਂ ਕਰਦੇ ਆ, ਖਾਲਿਸਤਾਨ ਦੀਆਂ ਗੱਲਾਂ ਕਰਦੇ ਆ।
ਤੇ ਫਿਰ ਕਰਨੀ ਚਾਹੀਦੀ। ਜਦੋਂ ਉਹ ਦੂਜੇ ਆ ਕੇ ਇਹਨਾਂ ਦੇ ਪਿਓ ਕਰਦੇ ਨੇ ਵੀ ਅਸੀਂ ਹਿੰਦੂ ਰਾਸ਼ਟਰ ਬਣਾਉਣਾ, ਕੀ ਅਸੀਂ ਖਾਲਿਸਤਾਨ ਜਾਂ ਖਾਲਸਾ ਰਾਜ ਦੀ ਗੱਲ ਨਹੀਂ ਕਰ ਸਕਦੇ? ਸੰਵਿਧਾਨਕ ਸਾਨੂੰ ਹੱਕ ਆ।
ਪਰ ਉਹ ਕਹਿੰਦੇ ਤੁਹਾਨੂੰ ਔਖਿਆਈ ਕਿਸ ਗੱਲ ਦੀ ਆ?
ਸਾਰੀ ਕੁਛ ਦੀ ਔਖਿਆਈ ਨਹੀਂ ਆ, ਬੰਦੀ ਸਿੰਘ ਛੱਡੇ ਨਹੀਂ ਸਾਰੇ, ਉਹਦੇ ਜਗਤਾਰ ਸਿੰਘ ਹਵਾਰੇ ਦੀ ਮਾਤਾ ਬਿਮਾਰ ਪਈ ਆ, ਉਹਨਾਂ ਨੂੰ ਨਹੀਂ ਛੱਡਿਆ ਹੈਗਾ। ਇਹ ਸਾਡੇ ਨਾਲ ਵਿਤਕਰਾ, ਇਹ ਗੁਲਾਮੀ ਦਾ ਅਹਿਸਾਸ ਨਹੀਂ ਕਰਾਇਆ ਜਾ ਰਿਹਾ ਸਾਨੂੰ।
ਇਸੇ ਗੱਲ ਕਰ ਹੁਣ ਉਹ ਕਹਿੰਦੇ ਨੇ ਨਾ ਰਹੂਗਾ ਬਾਂਸ ਨਾ ਵੱਜੂਗੀ ਬਾਂਸਰੀ, ਸਾਨੂੰ ਖੁੱਲ੍ਹਿਆਮ ਖੋਲ੍ਹ ਦੋ ਫਲੱਡ, ਸਾਰਾ punjab ਡੋਬ ਕੇ ਮਾਰਤਾ। ਅਸੀਂ ਗੁਲਾਮ ਨਹੀਂ ਹੈ, ਅਸੀਂ ਹੋਰ ਕੀ ਚੀਜ਼ ਆ? ਅਸੀਂ ਇਹਨਾਂ ਚੀਜ਼ਾਂ ਤੋਂ ਨਿਕਲਣੇ ਚਾਹੁੰਦੇ ਹਾਂ, ਅਸੀਂ ਆਪਦੀ ਆਜ਼ਾਦੀ ਦੇਖਣਾ ਚਾਹੁੰਦੇ ਹਾਂ ਜੋ ਸਾਨੂੰ ਉੱਥੇ ਕਾਰਮੀ ਸੀ। ਸਾਡਾ ਲਹਿਦਾ ਦੇਸ਼ punjab ਸੀਗਾ, ਸਾਡਾ ਖਾਲਸਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ, ਅਸੀਂ ਉਹ ਦੇਖਣਾ ਚਾਹੁੰਦੇ ਹਾਂ।
ਵਾਰਸ punjab ਜਥੇਬੰਦੀ ਨੂੰ ਲੈ ਕੇ ਵੀ ਮਾਰਕੀਟ 'ਚ ਚਰਚਾ ਇਹ ਚੱਲਦੀਆਂ ਨੇ ਕਿ ਆਪਸ 'ਚ ਦੋ ਧੜਿਆਂ ਦੇ ਵਿੱਚ ਆ, ਇਹਨਾਂ ਦੀ ਵੀ ਕਿਹੜਾ ਆਪਦੀ ਸਹਿਮਤੀ ਹੈਗੀ ਆ? ਤੁਸੀਂ ਹੁਣੇ ਕਿਹਾ ਕਿ ਅਕਾਲੀ ਦਲ ਦੋ ਧੜਿਆਂ 'ਚ ਆ, ਤੁਹਾਡੇ ਬਾਰੇ ਵੀ ਇਹੀ ਕਿਹਾ ਜਾਂਦਾ, ਇਹ ਵੀ ਦੋ ਧੜਿਆਂ 'ਚ ਆ।
ਤੇ ਮੈਂ ਤਾਂ ਕਿਸੇ ਧੜੇ 'ਚ ਹੈ ਹੀ ਨਹੀਂ, ਮੈਂ punjab ਦੀ ਪੰਥ ਦੀ ਗੱਲ ਕਰੂੰਗਾ। ਦੋ ਧੜੇ ਕਿੱਥੋਂ ਆ ਗਏ? ਇੱਕੋ ਹੀ ਧੜਾ, ਸਾਰੇ ਇਕੱਠੇ ਹੀ ਨੇ, ਕੋਈ ਦੋ ਧੜੇ ਨਹੀਂ ਹੈਗੇ।
ਜਿਹੜੇ ਵੱਖੋ ਵੱਖਰੇ ਸੁਰ ਹੋਏ ਪਏ ਆ, ਵਿਚਾਰਕ ਮਤਭੇਦ ਆ, ਤੁਸੀਂ ਕੋਸ਼ਿਸ਼ ਕਰੋਗੇ ਇੱਕ ਮੰਚ ਤੇ ਇਕੱਠੇ ਕਰਨ ਦੀ?
ਤੇ ਵੇਖੋ ਅਸੀਂ ਜਿਹੜੇ ਚੰਗੇ ਕਿਰਦਾਰ ਵਾਲੇ ਚੰਗੇ ਨੇ ਜਿਹੜੇ, ਅਸੀਂ ਉਹਨਾਂ ਨੂੰ ਇਕੱਠੇ ਕਰਾਂਗੇ। ਅਸੀਂ ਤਾਂ ਆਪਦਾ ਜਿਹੜਾ ਰੋਲ ਅਦਾ ਉਹੀ ਕਰਨਾ ਵੀ ਇੱਕ ਮੰਚ 'ਤੇ ਇਕੱਠੇ ਚੰਗੇ ਜਿਹੜੇ ਪੰਥ ਦਰਦੀ ਨੇ, ਜਿਨ੍ਹਾਂ ਨੇ ਕਦੇ punjab ਦੇ ਨਾਲ ਗੱਦਾਰੀ ਨਹੀਂ ਕੀਤੀ, ਜਿਨ੍ਹਾਂ ਨੇ ਕਦੇ punjab ਦੀ ਪਿੱਠ ਛੁਰਾ ਨਹੀਂ ਮਾਰਿਆ, ਅਸੀਂ ਉਹਨਾਂ ਨਾਲ ਬੈਠਾਂਗੇ। ਹੋਰ ਜਿਹੜੇ ਕੋਈ ਆ ਗਿਆ ਦੂਜੇ ਜਥੇਬੰਦੀ 'ਚੋਂ, ਦੂਜੇ ਆਂ 'ਚੋਂ ਭੱਜ ਕੇ ਰਲੇ ਨਾਲ, ਅਸੀਂ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਹੈਗੇ।
ਮੌਜੂਦਾ ਮੁੱਖ ਮੰਤਰੀ ਤੋਂ ਹਾਲੇ ਵੀ ਕੋਈ ਉਮੀਦ ਬਚਦੀ ਹੈ ਜੀ? ਇੱਕ ਸਾਲ ਰਹਿ ਗਿਆ, ਲੱਗਦਾ ਕੋਈ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਆਪ ਸਰਕਾਰ ਕੁਝ punjab ਦੇ ਭਲੇ ਲਈ ਕਰ ਸਕਦੀ ਹੈ?
ਜੇ ਇਹੀ ਜੀ ਪਹਿਲਾਂ ਧੰਨ ਧੰਨ 4 ਸਾਲਾਂ 'ਚ ਕਰਾਤੀ, ਉਹੀ ਜੀ ਇਸ ਸਾਲ 'ਚ ਧੰਨ ਧੰਨ ਕਰਾ ਦੇਣਗੇ ਜਿਹੜੇ ਇੱਕ ਸਾਲ ਰਹਿ ਗਿਆ। ਦੇਖੀ ਚੱਲੋ, ਤੁਹਾਡੇ ਕੋਲ ਹੀ ਆ।
ਹੁਣ ਤਾਂ ਉਹਨਾਂ ਨੇ ਮਿਸ਼ਨ ਰੰਗਲਾ punjab ਚੜ੍ਹਦੀ ਕਲਾ punjab ਦਾ ਨਾਅਰਾ ਵੀ ਦਿੱਤਾ, ਪੈਸੇ ਕਹੇ ਆ ਲੋਕਾਂ ਨੂੰ ਕਿ ਫੰਡ ਦਿਓ ਸਾਨੂੰ, ਅਸੀਂ punjab ਨੂੰ ਮੁੜ ਸੋਨੇ ਦੀ ਚਿੜੀ ਬਣਾਵਾਂਗੇ।
ਤੇ ਉਹ ਫੰਡ ਕਿੱਥੇ ਜਾਊਗਾ? ਕੇਜਰੀਵਾਲ ਕੋਲੇ ਜਾਊਗਾ। ਕਿੱਥੇ ਲਾਉਣਗੇ? ਜਿਹੜਾ ਫੰਡ ਆਇਆ, ਮੋਦੀ ਕਹਿੰਦਾ ਮੈਂ 1600 ਕਰੋੜ ਦੇਤਾ, 16,000 ਕਰੋੜ, 1600।
16,000 ਕਰੋੜ, 1600 ਕਰੋੜ ਦੇ ਕੇ ਗਏ ਆ, 12,000 ਕਰੋੜ ਪਹਿਲਾਂ ਪਿਆ।
ਫਿਰ ਮੈਂ ਐਂ ਕਹਿੰਦਾ ਵੀ ਉਹਨੂੰ ਬੰਨ ਪੱਕਾ ਕਰ ਦੇਣਾ, ਜਾਬੀ ਚੱਕ ਦੇਣਾ ਵੀ ਹਰੇਕ ਸਾਲ ਇਹ ਤਾਂ ਆਉਣਾ ਹੀ ਆਉਣਾ, ਜਿਹੜਾ ਪਾਣੀ ਆਵੇ ਹੀ ਨਾ। ਬੰਨ ਪੱਕੇ ਕਿਉਂ ਨਹੀਂ ਕਰਦੇ ਹੈਗੇ?
ਨੀਤ ਨਹੀਂ ਆ ਜੀ,
ਵੋਟਾਂ ਦੇ ਮਾਰੇ ਨੇ ਇਹਨਾਂ ਨੇ ਫੰਡ ਖਾਣਾ। ਹਰੇਕ ਸਾਲ ਹੜ੍ਹਾਂ ਦਾ ਜਿਹੜਾ ਹੈਗਾ ਉਹ ਫੰਡ ਰੱਖਦੇ ਨੇ, ਉਹ ਖਾ ਜਾਂਦੇ ਨੇ, ਕਿੱਥੇ ਲਾਉਂਦੇ ਨੇ? ਕੁਛ ਨਹੀਂ ਕਰਦੇ, ਮਰੀ ਜਾਣ ਇਹਨਾਂ ਨੂੰ ਕੋਈ ਬਸ।
ਮਤਲਬ ਲੋਕ ਮਰਦੇ ਆ ਮਰੀ ਜਾਣ, ਕੋਈ ਪਰਵਾਹ ਨਹੀਂ, ਆਪਦਾ ਘਰ ਰੱਜਣਾ ਚਾਹੀਦਾ।
ਤਾਂ ਹੀ ਤਾਂ ਅਸੀਂ ਮੰਗਦੇ ਹਾਂ ਵੀ ਇੱਥੇ punjab ਵਾਰਸ ਜਥੇਬੰਦੀ punjab ਆਉਣਾ ਚਾਹੀਦਾ, ਜਿਹੜੇ punjab ਦੇ ਵਾਰਸ ਉਹ ਆਉਣੇ ਚਾਹੀਦੇ ਨੇ।
ਆਖਰੀ ਸਵਾਲ ਹੈ ਜੀ, ਜਿਹੜਾ ਮਾਰਚ ਪੈਦਲ ਮਾਰਚ ਰੱਖਿਆ ਗਿਆ, ਉਹਦਾ ਮੋਟਿਵ ਕੀ ਆ, ਉਹਦਾ ਕਾਰਨ ਕੀ ਆ ਮਾਰਚ ਰੱਖਣ ਦਾ?
punjab ਨੂੰ ਏਕਤਾ ਵੱਲ ਲਿਜਾਣਾ, ਆਹੀ ਮੋਟਿਵ ਫੇਰ ਵੀ ਉਸ ਤੁਰੂਗਾ, ਅਨੰਦਪੁਰ ਸਾਹਿਬ ਤੱਕ ਜਾਊਗਾ। ਜਿਹੜੀਆਂ punjab ਦੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਤੇ ਗੱਲ ਕੀਤੀ ਜਾਊ ਮਾਰਚ ਦੇ ਵਿੱਚ।
ਜੀ ਬਹੁਤ ਸ਼ੁਕਰੀਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।